ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੇ ਆਪਾਂ ਆਪਣੀ ਆ ਗਏ ਪਸੰਦੀ ਵਾਲੀ ਸਾਈਡ, ਗੋਭੀ ਵਾਲੀ ਸਾਈਡ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਗੋਭੀ ਦਾ ਮਾਹੌਲ ਕੋਈ ਐਡਾ ਵਧੀਆ ਨਹੀਂ ਹੈਗਾ। ਅੱਜ 2.5 ਰੁਪਏ ਖਰਚਾ ਹੈਗੀ ਆ। ਤੇ ਇਸੇ ਤਰ੍ਹਾਂ ਹੀ ਜਿਹੜਾ ਹੈਗਾ ਵਾ, ਆਹ ਤੁਸੀਂ ਇੱਧਰ ਨੂੰ ਦੇਖੋ ਕਿ ਲੋਡਿੰਗ ਤੇ ਬਹੁਤ ਜ਼ਿਆਦੀ ਆ ਸਾਰੇ ਪਾਸੇ। ਕਾਕਾ, ਕੈਮਰਾ ਘੁਮਾ ਕੇ ਦਿਖਾ ਦੇ A to Z, ਪਿਛਲੇ ਪਾਸੇ ਵੀ, ਅਗਲੇ ਪਾਸੇ ਵੀ, ਸ਼੍ਰੀਨਗਰ, ਹਿਮਾਚਲ, ਜੰਮੂ, ਲੋਡਿੰਗ ਫੁੱਲ ਹੈ ਤੇ ਲੋਡਿੰਗ ਵੱਲੋਂ ਕੋਈ ਕਮੀ ਨਹੀਂ ਹੈਗੀ। ਤੇ ਮਾਹੌਲ ਇਸੇ ਕਰਕੇ ਇਹਦਾ ਮੰਦਾ ਆ ਕਿਉਂਕਿ ਇਹਦੀ ਕੁਆਂਟਿਟੀ ਬਹੁਤ ਜ਼ਿਆਦੀ ਆ। ਕੁਆਂਟਿਟੀ ਜ਼ਿਆਦੀ ਹੋਣ ਦਾ ਕਰਕੇ ਜਿਹੜਾ ਹੈਗਾ ਵਾ ਮਾਹੌਲ ਮੰਦਾ ਹੈਗਾ ਵਾ। ਵੀਰ ਜੀ, ਇੱਥੇ ਜਿਹੜੀ ਹੈਗੀ ਆ ਆਮ ਨਾਲੋਂ ਚਾਰ ਗੁਣਾ ਵੱਧ ਗੋਭੀ ਭਰ ਹੁੰਦੀ ਆ ਇਸ ਫੜ ਤੇ। ਜੇ ਕਹੀਏ ਨਾ ਪਿਛਲੇ ਸਾਲ ਨਾਲੋਂ ਘੱਟ ਭਰ ਹੁੰਦੀ ਆ, ਨਹੀਂ, ਚਾਰ ਗੁਣਾ ਵੱਧ ਭਰ ਹੁੰਦੀ ਆ। ਤੇ ਕਾਫੀ ਜ਼ਿਆਦਾ ਜਿਹੜਾ ਹੈਗਾ ਵਾ ਇਹਨੂੰ ਜਾਂ ਤੇ ਕਹੀਏ ਜੋ ਪਿਛਲੇ ਸਾਲ ਨਿਰੰਤਰ ਤੇਜ਼ੀ ਰਹੀ ਆ ਉਹਦਾ ਅਸਰ ਹੈ, ਤੇ ਕੁਛ ਮੱਕੀ ਦਾ ਕਰਕੇ ਵੀ ਮਗਰ ਮੱਕੀ ਹੋ ਜਾਣੀ ਆ। ਪਰ ਜਿਹੜਾ ਹੈਗਾ ਨੁਕਸਾਨ ਜਿਹੜਾ ਹੋਇਆ 40,000 ਪ੍ਰਤੀ ਏਕੜ ਗੋਭੀ ਦਾ ਜਿਹੜਾ ਖਰਚਾ ਸੀਗਾ, ਤੇ ਘੱਟ ਤੋਂ ਘੱਟ, ਘੱਟ ਤੋਂ ਘੱਟ ਇੰਨਾ ਹੈਗਾ, ਕਿਸੇ ਦਾ ਵੱਧ ਵੀ ਹੋ ਸਕਦਾ ਹੈ, ਕਿਸੇ ਦਾ ਘੱਟ ਵੀ ਹੋ ਸਕਦਾ ਹੈ, 2-4 ਹਜ਼ਾਰ ਘੱਟ, ਕਿਸੇ ਦਾ 2-4-5 ਹਜ਼ਾਰ ਵੱਧ ਵੀ ਹੋ ਸਕਦਾ ਆ। ਤੇ ਉਸ ਨੂੰ ਭਰਪਾਈ ਕਰਨ ਲਈ ਜੇ ਅਸੀਂ ਇਕੱਲੀ ਮੱਕੀ ਦੇਖਾਂਗੇ ਜਾਂ ਅਸੀਂ ਮੱਕੀ ਦੇਖਾਂਗੇ, ਮੱਕੀ ਕਿੰਨੀ ਕੁ ਹੋ ਜਾਏਗੀ? 60,000 ਰੁਪਈਆ ਕਿੱਲਾ, 70, 80, 90, ਖਰਚਾ ਕੱਢ ਕੇ 40-50 ਹਜ਼ਾਰ ਦੀ ਬਚਣੀ ਉਹ ਵੀ, ਕਿਉਂਕਿ ਉੱਤੇ ਵੀ ਖਰਚਾ ਬਹੁਤ ਜ਼ਿਆਦਾ ਆ। ਤੇ ਆਪਾਂ ਜਿਹੜਾ ਹੈਗਾ ਇਸ ਚੀਜ਼ ਵੱਲ ਵੀ ਕਿਸਾਨ ਵੀਰੋ ਧਿਆਨ ਦੇਣਾ ਹੈਗਾ ਵਾ। ਜਿਹੜੀ ਇਹ ਸਬਜ਼ੀ ਹੈਗੀ ਆ ਨਾ, ਇਹ ਬਿਲਕੁਲ ਛੋਟੇ ਜ਼ਿਮੀਂਦਾਰ ਲਈ ਹੈ। 4 ਤੋਂ 5, 5 ਤੋਂ 7 ਏਕੜ ਦੇ ਜਿਹੜੇ ਜ਼ਿਮੀਂਦਾਰ ਹੈਗੇ ਆ ਨਾ, ਉਹਨਾਂ ਲਈ ਹੈ। ਜਿਹੜੇ ਕਿ ਇਹ ਜਿਹੜੀ ਖੇਤੀ ਨੂੰ ਜੇ ਤੁਸੀਂ 40-40 ਕਿੱਲਿਆਂ 'ਚ ਕਰੋਗੇ, 50-50 ਕਿੱਲਿਆਂ 'ਚ ਕਰੋਗੇ, ਤੇ ਖਾਣ ਵਾਲੇ ਬੰਦੇ ਤਾਂ ਉਹੀ ਹੈ, ਤੇ ਜਿਸ ਨਾਲ ਇਹਨੂੰ ਆਪਾਂ ਭਰਪਾਈ ਨਹੀਂ ਕਰ ਸਕਦੇ। ਕਿਉਂਕਿ ਅਕਸਰ ਜਿੰਨੇ ਵੀਰ ਆ ਮੈਨੂੰ ਕਾਫੀ ਕਹਿ ਰਹੇ ਆ, "ਭਾਜੀ ਲੰਗਰ ਲਾ ਦਿਓ, ਜੇ ਕਰੋ, ਉਹ ਕਰੋ।" ਨਹੀਂ, ਲੰਗਰ ਖਾਣ ਵਾਲੇ ਵੀ ਵੀਰ ਓਨੇ ਕੁ ਆ, ਤੇ ਜਿਹੜੇ ਹੈਗੇ ਆ ਬਣਾਉਣ ਵਾਲੇ ਵੀ ਓਨੇ ਕੁ ਆ। ਹਰੇਕ ਚੀਜ਼ ਆ, ਕਿਸੇ ਨੂੰ ਆਵਾਜ਼ ਮਾਰ ਦਿਓ ਵੀਰ ਜੀ, ਫ੍ਰੀ ਦੀ ਚੀਜ਼ ਕੋਈ ਵੀ ਨਹੀਂ ਲਿਜਾਂਦਾ। ਜਦੋਂ ਇਹ ਗੋਭੀ ਤੇਜ਼ ਹੋ ਗਈ ਆ ਨਾ, ਤਾਂ ਤੁਹਾਡੇ ਖੱਤੇ ਚੋਂ ਲੈਣ ਲਈ ਵੀ ਸਾਰੇ ਆ ਜਾਣਗੇ। ਮੰਦੇ ਦੇ ਵਿੱਚ ਤੁਸੀਂ ਵੀ ਕਿਸੇ ਨੂੰ ਆਵਾਜ਼ ਨਹੀਂ ਮਾਰਨੀ। ਇਸ ਕਰਕੇ ਮਾਫੀ ਚਾਹੁੰਦਾ ਉਹਨਾਂ ਵੀਰਾਂ ਤੋਂ ਵੀ। ਬਾਕੀ ਧੰਨਵਾਦ ਸਾਰੇ ਦੋਸਤਾਂ ਦਾ। ਤੇ ਕਾਕਾ, ਕੈਮਰਾ ਮਾਰ ਇੱਕ ਵਾਰੀ ਸਾਰੇ ਪਾਸੇ ਆ, ਪਿੱਛੋਂ ਆਹ ਲੋਡਿੰਗ ਦਿਖਾ। ਆਹ ਦੇਖੋ ਵੀਰ ਜੀ, ਸਾਰੇ ਪਾਸੇ ਜਿੰਨਾ ਇਹ ਫੜ ਹੈਗਾ, ਇਹ ਸਾਰਾ ਇਕੱਲੀ ਗੋਭੀ ਲਈ ਹੈ। ਤੇ ਇੱਥੇ ਫੁੱਲ ਲੋਡਿੰਗ ਆ। ਮੈਂ ਥੋੜ੍ਹਾ ਜਿਹਾ ਲੇਟ ਆਇਆ ਵਾਂ, ਇੱਥੋਂ ਕਾਫੀ ਗੱਡੀਆਂ ਲੋਡ ਹੋ ਕੇ ਜਾ ਵੀ ਚੁੱਕੀਆਂ ਆ। ਤੇ ਇਸੇ ਤਰ੍ਹਾਂ ਹੀ ਧੰਨਵਾਦ ਸਾਰੇ ਦੋਸਤਾਂ ਦਾ, ਬਣੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। Thank you.